ਆਓ ਜੀ, welcome. ਹਾਂਜੀ ਦੋਸਤੋ, ਆਹ ਬਾਈ ਕਰਦਾ ਸਰੋਂ ਕੱਢਣ ਦਾ ਕੰਮ। ਸਰੋਂ ਇਹਨੇ ਆਪਣੀ ਕੱਢੀ ਆ। ਪਹਿਲਾਂ ਤਾਂ ਸਰੋਂ ਦਾ ਨਕਾਰ ਦੇਖੋ ਕਿੰਨਾ ਘੈਂਟ ਹੈ। ਤੇ ਦੂਜੀ ਗੱਲ ਤੁਹਾਨੂੰ ਦਿਖਾਉਂਦੇ ਆ ਸਾਰਾ ਜਗਾੜਾ ਬਾਈ ਦਾ ਆਪਦਾ, ਕੱਲੇ ਗਾਹੜ ਗਾਹੜ ਤੇ ਕੱਢਦਾ। ਐ ਨਹੀਂ ਵੀ ਤੁਹਾਡੇ ਖੇਤ ਦੇ ਵਿੱਚ ਬਾਹਲਾ ਚਿਰ ਗਾਹੜ ਪਿਆ ਰਿਹਾ ਕਰੂਗਾ। ਆਜੋ ਇੱਧਰ ਦਿਖਾ ਰਿਹਾ ਤੁਹਾਨੂੰ ਵੀ ਤੁਸੀਂ ਬਾਹਣ ਬਾਹਣ ਕਨੀਓ ਝਾਕੀ ਜਾਓਗੇ, ਤੁਹਾਡੇ ਖੇਤ ਦੇ ਵਿੱਚ ਗਾਹੜ ਪਿਆ ਰਹੂ। ਆਹ ਦੇਖੋ, ਆ ਬਾਈ ਦਾ ਜਗਾੜ ਫਿੱਟ ਕਰਿਆ ਹੋਇਆ, ਟਰਾਲੀ ਦੇ ਵਿੱਚ ਸਿੱਧਾ ਪੈਂਦਾ, ਨਾਲ ਦੀ ਨਾਲ ਲੈ ਜਾਂਦਾ ਪਾ ਕੇ। ਤੇ ਸਕਰੀਨ ਦੇ ਉੱਪਰ ਬਾਈ ਦਾ ਨੰਬਰ ਵੀ ਚੱਲਦਾ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਇੱਧਰ ਆ ਜਾ ਵੀ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਜੇ ਕਿਸੇ ਨੇ ਸਰੋਂ ਕਢਾਉਣੀ ਹੈ ਤਾਂ ਬਾਈ ਕੱਢਦਾ, ਤੁਹਾਡੇ ਕੋਲੇ ਆਪ ਆਊ ਚੱਲ ਕੇ, ਤੁਹਾਨੂੰ ਆਉਣ ਦੀ ਲੋੜ ਨਹੀਂ। ਸਾਰੇ ਸਾਧਨ ਨੇ, ਤੁਸੀਂ ਦੇਖ ਸਕਦੇ ਹੋ, ਵਿੱਚ ਟਰਾਲੀ ਦੇ ਆਪੇ ਪਾ ਕੇ ਲੈ ਕੇ ਨਾਲ ਦੀ ਨਾਲ ਤੁਰ ਜਾਂਦਾ। ਤੇ ਨੰਬਰ ਚੱਲਦਾ ਬਾਈ ਦਾ, ਸੰਪਰਕ ਕਰਿਓ। ਧੰਨਵਾਦ, ਰੱਬ ਰਾਖਾ।